ਨਾ, ਜਿਹੜੇ ਉੱਥੇ ਸਰਦਾਰ ਬੰਦੇ ਸੀ, ਉਹਨਾਂ ਮੇਰੀਆਂ ਬਾਹਾਂ ਫੜਨੀਆਂ ਸ਼ੁਰੂ ਕਰਤੀਆਂ। ਮੈਨੂੰ ਨਹੀਂ ਸੀ ਪਤਾ ਵੀ ਉਹ ਰੰਜਨ ਅਗਰਵਾਲ ਦੇ ਪਾਰਟਨਰ ਹੈ। ਮੈਨੂੰ ਬਚਾਇਆ ਤੇ ਮੈਂ ਬਾਹਰ ਭੱਜ ਗਿਆ, ਨਾਲ ਤਿੰਨ ਬੰਦੇ ਹੋਰ ਆ ਗਏ। ਸਹਿਗਲ ਦੇ ਪੱਗ ਲਾਹੀ ਹੈ ਜਾਂ ਪੱਗ ਉੱਥੇ ਕੋਈ ਲੱਥੀ ਹੈ ਜਾਂ ਸਹਿਗਲ ਨੇ ਹਮਲਾ ਕੀਤਾ ਜਾਂ ਸਹਿਗਲ ਤੇ ਹਮਲਾ ਨਹੀਂ ਹੋਇਆ, ਮੈਂ ਜਿਹੜੇ ਇੱਕ ਪਰਚਾ ਨਹੀਂ, ਮੈਂ 10 ਪਰਚੇ ਕਰਾਉਣ ਨੂੰ ਤਿਆਰ ਹਾਂ। ਇਹ ਦੋਸ਼ੀ ਹੈ, ਮੈਂ ਤਾਂ ਇਹਦੀ ਹਾਲੇ ਵਿਜੀਲੈਂਸ ਜਾਂਚ ਕਢਾਵਾਂਗਾ। ਇਹ ਮੈਨੂੰ ਕਹਿੰਦਾ ਨਾ।
ਉਹ ਕਹਿੰਦੇ ਨਕਸ਼ੇ ਪਾਸ ਆ ਸਾਡੇ ਹੋਟਲ ਦੇ, ਕਿਉਂ?
ਕੋਈ ਗੱਲ ਨਹੀਂ, ਆਪਾਂ ਉਹਦੀ ਜਾਂਚ ਕਢਾ ਲੈਂਦੇ ਹਾਂ। ਜੇਕਰ ਨਕਸ਼ੇ ਪਾਸ ਹੈ, ਫਿਰ ਕੱਲ੍ਹ ਸੀਲ ਕਿਉਂ ਹੋਇਆ ਹੋਟਲ? ਹੋ ਰਹੀਆਂ, ਕਿੰਨਾ ਸ਼ਹਿਰ ਆਵਾਜ਼ਾਂ ਚੁੱਕ ਰਿਹਾ ਹੈ।
ਹਰ ਹਲਕੇ 'ਚ ਹੋ ਰਹੀ ਹੈ।
ਹਰ ਹਲਕੇ 'ਚ ਹੋ ਰਹੀ ਹੈ ਔਰ ਇਹਦੇ 'ਚ ਮਿਲੀ ਭੁਗਤ ਕਿਹਨਾਂ ਦੀ ਹੈ?
MTP ਦਫ਼ਤਰ ਤੁਸੀਂ ਗਏ ਸੀ, ਉੱਥੇ ਕੀ ਝਗੜਾ ਹੋਇਆ ਵਾ? ATP Varinder Mohan ਦੇ ਕਮਰੇ 'ਚ ਉੱਥੇ ਤੋੜ ਭੰਨ ਹੋਈ ਹੈ।
ਅੱਜ ਮੈਂ ਜਦੋਂ ATP Varinder Mohan ਜੀ ਨੂੰ ਗਿਆ ਸ਼ਿਕਾਇਤ ਦੇ ਮਸਲੇ 'ਚ, ਉੱਥੇ ਮੈਂ ਗਿਆ ਵੀ ਮੈਂ ਮਿਹਰਬਾਨ ਜੀ ਦੇ ਕਮਰੇ ਬੈਠੇ ਸੀ ਰੰਜਨ ਅਗਰਵਾਲ ਜੀ, ਉਹਨਾਂ ਦਾ ਬੇਟਾ। ਜਦੋਂ ਮੈਂ ATP ਦੇ ਕਮਰੇ ਗਿਆ ਵਾਂ, ਮੈਂ ਜੈ ਸ਼ੰਕਰ ਬੁਲਾਈ, ਕੋਲ ਦੋ ਸਰਦਾਰ ਬੈਠੇ ਸੀ, ਇੱਕ ਅੱਧਾ ਬੰਦਾ ਹੋਰ ਬੈਠਾ ਸੀ। ਮੈਂ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਕੀਤੀ। ਜਦੋਂ ਮੈਂ ਹੱਥ ਮਿਲਾਇਆ ਵਰਿੰਦਰ ਮੋਹਨ ਨਾਲ, ਇੱਕੋ ਦਮ ਮਿਹਰਬਾਨ ਦੇ ਕਮਰੇ 'ਚ ਉੱਠ ਕੇ ਰੰਜਨ ਅਗਰਵਾਲ ਤੇ ਨਾਲ ਉਹਦਾ ਬੇਟਾ, ਮੈਨੂੰ ਬੇਟਾ ਹੀ ਲੱਗਦਾ ਸੀ, ਉਹਨਾਂ ਆ ਕੇ ਗਾਲਾਂ ਗਲੋਚ ਕਰਨਾ ਸ਼ੁਰੂ ਕਰਤਾ ਤੇ ਮੇਰੇ ਤੇ ਹਮਲਾ ਕਰਤਾ। ਉਹਦਾ ਮੁੱਖ ਕਾਰਨ ਇਹ ਹੈਗਾ ਵੀ ਮੈਂ ਰੰਜਨ ਅਗਰਵਾਲ ਦੇ ਜਿਹੜਾ, ਇਸ ਤੋਂ ਇਲਾਵਾ ਮੈਂ ਪਹਿਲਾਂ ਦੱਸਣਾ ਚਾਹੁੰਦਾ, ਜਿਹੜੇ ਉੱਥੇ ਸਰਦਾਰ ਬੰਦੇ ਸੀ, ਉਹਨਾਂ ਮੇਰੀਆਂ ਬਾਹਾਂ ਫੜਨੀਆਂ ਸ਼ੁਰੂ ਕਰਤੀਆਂ। ਮੈਨੂੰ ਨਹੀਂ ਸੀ ਪਤਾ ਵੀ ਉਹ ਰੰਜਨ ਅਗਰਵਾਲ ਦੇ ਪਾਰਟਨਰ ਹੈ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ।
ਕਿੰਨੇ ਬੰਦੇ ਸੀ ਸਰਦਾਰ?
ਸਰਦਾਰ ਦੋ ਬੰਦੇ ਸੀ ਤੇ ਇੱਕ ਬੰਦਾ ਹੋਰ ਸੀ ਤੇ ਇੱਕ ਜਿਹੜਾ ਆਪਣਾ ATP Varinder Mohan ਜੀ, ਉਹ ਕੁਰਸੀ ਤੇ ਬੈਠੇ ਸੀ।
ਉਹ ਉੱਠੇ ਨਹੀਂ ਝਗੜਾ
ਨਾ, ਉਹਨਾਂ ਰੋਕਿਆ ਨਹੀਂ, ਉਹ ਸਾਰਾ ਤਮਾਸ਼ਾ ਵੇਖ ਰਹੇ ਸੀ। ਪਤਾ ਨਹੀਂ ਕੀ ਉਹਨਾਂ ਦੀ ਮਜਬੂਰੀ ਸੀ।
ਇੰਟੈਂਸ਼ਨ ਕੀ ਸੀ?
ਮੈਨੂੰ ਨਹੀਂ ਪਤਾ ਕੀ ਹੈ। ਕੱਲ੍ਹ ਇਹਨਾਂ ਦਾ ਹੋਟਲ ਸੀਲ ਹੋਇਆ ਹੈ ਘਿਓ ਮੰਡੀ, ਜਿਹਦੀ ਕੰਪਲੇਂਟ ਜਾਗਦਾ ਵੀ ਨੇ ਕੀਤੀ ਹੋਈ ਹੈ। ਔਰ ਉਹ ਕੰਪਲੇਂਟ ਦਾ ਮਤਲਬ ਅਸੀਂ ਜੋ ਰਿਕਾਰਡ ਹੈ, ਇੱਕ ਵਾਰੀ ਪਿੱਛੇ ਅਸੀਂ ਦੁਬਾਰਾ ਫੇਰ ਉਹਦੀ ਮਤਲਬ ਯਾਦ ਪੱਤਰ ਕੰਪਲੇਂਟ ਦਿੱਤੀ ਸੀ। ਔਰ ਰੰਜਨ ਅਗਰਵਾਲ ਨੇ ਮੈਨੂੰ ਮਤਲਬ ਉਹ ਪਿੱਛੇ ਇੱਕ ਫੰਕਸ਼ਨ ਤੇ ਵੀ ਚਲੋ ਮੈਨੂੰ ਕਿਹਾ ਜੀ ਕੰਪਲੇਂਟ ਜਿਹੜੀ ਹੈਗੀ ਹੈ ਤੁਸੀਂ ਵਾਪਸ ਲਓ। ਮੈਂ ਕਿਹਾ ਮੈਂ ਕੋਈ ਮਤਲਬ ਵਿਕਾਊ ਨਹੀਂ ਹੈਗਾ ਵੀ ਮੈਂ ਕੰਪਲੇਂਟ ਵਾਪਸ ਲੈ ਲਾਂ। ਅੱਜ ਤੱਕ ਜਿਹੜੀ ਵੀ ਕੰਪਲੇਂਟ, ਅੱਜ ਤੱਕ ਦਾ ਮੈਂ ਰਿਕਾਰਡ ਕਹਿੰਦਾ ਵਾਂ, ਜਾਗਦਾ ਵੀ ਨੇ ਜਿੰਨੀਆਂ ਵੀ ਕੰਪਲੇਂਟਾਂ ਕੀਤੀਆਂ, ਉਹਨਾਂ ਤੇ ਅਸੀਂ ਵਾਪਸੀ ਨਹੀਂ ਕੀਤੀ, ਚਾਹੇ ਉਹ ਸ਼ਾਮਲਾਟ ਜ਼ਮੀਨਾਂ ਦਾ ਮਸਲਾ ਲਾ ਲਓ।
ਪਰ ਹੁਣ ਗੱਲ ਇਹ ਆ ਰਹੀ ਕਿ ਤੁਸੀਂ ਪਗੜੀ ਧਾਰੀ ਦੀ, ਜਿਹੜਾ ਰੰਜਨ ਅਗਰਵਾਲ ਦੇ ਬੇਟੇ ਦੇ ਨਾਲ ਸੀਗਾ, ਉਹ ਕੋਈ ਪੱਗ ਲਾਹਣ ਦਾ ਵੀ ਮਸਲਾ ਉਹ ਦੱਸ ਰਹੇ ਸੀ, ਉਹਨਾਂ ਦਾ ਪੱਖ ਜਾਣਿਆ ਰੰਜਨ ਅਗਰਵਾਲ ਉਹਨਾਂ ਦਾ।
ਪਹਿਲਾਂ ਮੇਰੀ ਗੱਲ ਸੁਣ ਲਓ। ਭਾਈ, ਮੈਨੂੰ ਬਾਹਾਂ ਤੋਂ ਫੜਿਆ ਦੋਵਾਂ ਸਰਦਾਰਾਂ ਨੇ, ਉਹ ਮੈਨੂੰ ਮਾਰ ਰਹੇ ਸੀ। ਵਰੁਣ ਜੀ ਨੇ ਮੈਨੂੰ ਬਚਾਇਆ, ਮੈਨੂੰ ਬਚਾਇਆ ਤੇ ਮੈਂ ਬਾਹਰ ਭੱਜ ਗਿਆ, ਨਾਲ ਤਿੰਨ ਬੰਦੇ ਹੋਰ ਆ ਗਏ। ਉੱਥੋਂ CCTV footage ਕਢਾਈ ਜਾਵੇ ਵੀ ਮੈਂ ਪੱਗ ਦੇ ਲਾਗੇ ਵੀ ਗਿਆ ਵਾਂ। ਹੁਣ ਇੱਕ ਸਰਦਾਰ ਬੰਦੇ ਨੇ ਮੇਰੀਆਂ ਆਊਂ ਮਗਰੋਂ ਬਾਹਾਂ ਫੜ ਲਈਆਂ, ਰੰਜਨ ਅਗਰਵਾਲ ਤੇ ਉਹਦਾ ਬੇਟਾ ਮੇਰੇ ਤੇ ਹਮਲਾ ਕਰ ਰਿਹਾ ਹੈ, ਪੱਗ ਮੈਂ ਕਿਵੇਂ ਲਾਹਵਾਂਗਾ, ਮੈਨੂੰ ਦੱਸੋ। ਨੰਬਰ 2, ਜਿਹੜਾ ਬੰਦਾ ਕਹਿੰਦਾ ਵੀ ਸਹਿਗਲ ਨੇ ਪੱਗ ਲਾਹੀ ਏ, ਜਿਹੜਾ ਬੰਦਾ ਮੇਰੇ ਤੇ ਇਲਜ਼ਾਮ ਲਾ ਰਿਹਾ ਪੱਗ ਲਾਹੀ ਏ, ਉਹ ਬੰਦਾ ਗੁਰਦੁਆਰਾ ਸ਼ਹੀਦਾਂ ਸਾਹਿਬ ਸਵੇਰੇ ਆਏ, ਮੀਡੀਆ ਵੀ ਆਵੇ, ਮੈਂ ਵੀ ਉੱਥੇ ਆਵਾਂਗਾ। ਉੱਥੇ ਸਹੁੰ ਚੁੱਕ ਲੈ ਗੁਰੂ ਗ੍ਰੰਥ ਸਾਹਿਬ ਦੀ ਵੀ ਸਹਿਗਲ ਦੇ ਹੱਥ ਵੀ ਲਾਇਆ ਸਾਨੂੰ, ਸਹਿਗਲ ਦੇ ਪੱਗ ਲਾਹੀ ਹੈ ਜਾਂ ਪੱਗ ਉੱਥੇ ਕੋਈ ਲੱਥੀ ਹੈ ਜਾਂ ਸਹਿਗਲ ਨੇ ਹਮਲਾ ਕੀਤਾ ਜਾਂ ਸਹਿਗਲ ਤੇ ਹਮਲਾ ਨਹੀਂ ਹੋਇਆ। ਮੈਂ ਜਿਹੜੇ ਇੱਕ ਪਰਚਾ ਨਹੀਂ, ਮੈਂ 10 ਪਰਚੇ ਕਰਾਉਣ ਨੂੰ ਤਿਆਰ ਹਾਂ। ਮੈਂ ਵੀ ਸ਼ਹੀਦਾਂ ਸਾਹਿਬ ਪੱਤਰਕਾਰਾਂ ਦੇ ਸਾਹਮਣੇ, ਮਤਲਬ ਜਿਹੜਾ ਬੰਦਾ ਮੇਰੇ ਤੇ ਇਲਜ਼ਾਮ ਲਾ ਰਿਹਾ ਹੈ, ਉਹ ਮਤਲਬ ਸੌਗੰਧ ਖਾ ਲੇ, ਸ਼ਹੀਦਾਂ ਸਾਹਿਬ ਆ ਕੇ, ਚਾਹੇ ਝੂਠੀ ਖਾ ਲੇ, ਚਾਹੇ ਝੂਠੀ ਖਾ ਲੇ।
ਤੁਸੀਂ ਹਰਜਾਨਾ ਭੁਗਤਣ ਨੂੰ ਤਿਆਰ?
ਮੈਂ ਹਰਜਾਨਾ ਭੁਗਤਣ ਨੂੰ ਤਿਆਰ ਹਾਂ।
ਇਸ ਤੋਂ ਇਲਾਵਾ ਇੰਨੀ ਗੱਲ ਉੱਥੇ ਤੈਸ਼ 'ਚ ਕਿਉਂ ਆਈ? ਕੀ ਵਜ੍ਹਾ ਬਣੀ? ਇੱਕ ਸਰਕਾਰੀ ਦਫ਼ਤਰ 'ਚ ਇੰਨਾ ਵੱਡਾ ਜਿਹੜਾ ਉੱਥੇ ਇਨਡਿਸਿਪਲਿਨ।
ਮੈਂ ਮਤਲਬ ਕੰਪਲੇਂਟਾਂ ਪਾਈਆਂ ਸੀ, ਜਿਹਦੇ ਇਹਦੇ ਵਿੱਚ ਕੱਲ੍ਹ ਇਹਦੀ ਕਾਰਵਾਈ ਹੋਈ। ਇਹਦਾ ਹੋਟਲ ਸੀ ਨਜਾਇਜ਼ ਉਸਾਰੀ ਸੀ, ਮੇਰੇ ਕੋਲ ਡਾਇਰੀ ਨੰਬਰ ਸਭ ਕੁਝ ਹੈਗੇ। ਇਸ ਵੇਲੇ ਮੈਂ
ਸੀਲਿੰਗ ਤੋਂ ਬਾਅਦ ਇਹ ਤੈਸ਼ 'ਚ ਆ ਗਏ।
ਸੀਲਿੰਗ ਤੋਂ ਬਾਅਦ ਇਹ ਤੈਸ਼ 'ਚ ਆ ਗਏ। ਤੇ ਮੈਂ ਕੋਈ ਵੀ ਪੋਸਟ ਪਾਉਂਦਾ ਵਾਂ, ਜਿਹੜੇ ਕੰਮ ਵਿੱਚ ਜਾਗਦਾ ਮੇਰੀ ਜਿੱਤ ਹੁੰਦੀ ਹੈ, ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰਦਾ ਵਾਂ। ਔਰ ਇਹ ਆਇਆ ਮਗਰੋਂ ਇੱਕੋ ਦਮ ਗਾਲਾਂ ਕੱਢਣੀਆਂ ਸ਼ੁਰੂ ਹੋ ਗਿਆ। ਮੈਂ
ਇਹਦੇ ਵੱਲੋਂ ਆਰੋਪ ਹੈ ਇਹਨਾਂ ਵੱਲੋਂ ਕਿ 2 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੁਭਾਸ਼ ਸਹਿਗਲ ਵੱਲੋਂ ਕਿ ਅਸੀਂ 2 ਲੱਖ ਰੁਪਈਆ ਦਿੱਤਾ।
ਇਹ ਤਾਂ ਕਹਿ ਦੇਗਾ 50 ਲੱਖ ਮੰਗਿਆ। ਇੱਕ ਚੀਜ਼ ਦੱਸੋ, ਮੈਂ 2021 ਦੇ ਵਿੱਚ ਇੱਕ ਕੰਪਲੇਂਟ ਕੀਤੀ ਸੀ ਸ਼ਾਮਲਾਟ ਜ਼ਮੀਨਾਂ ਦੀ, ਮੈਨੂੰ ਉਹਦੇ 'ਚ ਵੱਡੀ ਵੱਡੀ ਦਿੰਦੇ ਸੀ, ਮੈਂ ਨਹੀਂ ਲਈ। ਉਹ ਅੱਜ ਤੱਕ ਕੰਪਲੇਂਟ ਚੱਲਦੀ ਪਈ ਹੈ, ਅੱਜ ਤੱਕ ਸ਼ਾਮਲਾਟ ਜ਼ਮੀਨਾਂ ਉਹ ਸੀਲ ਹੈ, ਉਹਨਾਂ 'ਚ ਬੜੇ ਬੜੇ ਵੱਡੇ ਘਰਾਣੇ ਹੈਗੇ ਆ। ਨੰਬਰ 2 ਤੇ ਮੈਂ ਪਿਛਲੇ ਹਫ਼ਤੇ ਬਿਜਲੀ ਬੋਰਡ ਦੀ 4 ਕਿੱਲੇ ਜ਼ਮੀਨ ਜਿਹੜੀ ਹੈਗੀ ਏ, ਉਹ ਵੀ ਮੈਂ ਸੀਲ ਕਰਾਈ ਏ। ਮੈਂ ਉਹਨਾਂ ਕੋਲ ਵੀ ਪੈਸੇ ਲੈ ਸਕਦਾ ਹਾਂ। ਇਹ ਤਾਂ ਹੁਣ ਮਾਫੀਆ ਜਿਹੜਾ ਹੈਗਾ ਮਾਫੀਆ, ਇਹ ਮੈਨੂੰ ਜੇ ਇਹਦੇ 'ਚ ਕਮੀ ਹੈਗੀ ਹੈ, ਜਿਹਦਾ ਹੋਟਲ ਬਿਲਡਿੰਗ ਵਾਲਾ ਅੱਜ ਉਲੰਘਣਾ ਕਰਦਾ ਹੈ, ਪਹਿਲਾਂ ਤਾਂ ਇਹ ਦੋਸ਼ੀ ਏ। ਮੈਂ ਤਾਂ ਇਹਦੀ ਹਾਲੇ ਵਿਜੀਲੈਂਸ ਜਾਂਚ ਕਢਾਵਾਂਗਾ। ਇਹ ਮੈਨੂੰ ਕਹਿੰਦਾ ਨਾ,
ਉਹ ਕਹਿੰਦੇ ਨਕਸ਼ੇ ਪਾਸ ਆ ਸਾਡੇ ਹੋਟਲ ਦੇ, ਕਿਉਂ?
ਕੋਈ ਗੱਲ ਨਹੀਂ, ਆਪਾਂ ਉਹਦੀ ਜਾਂਚ ਕਢਾ ਲੈਂਦੇ ਹਾਂ। ਜੇਕਰ ਨਕਸ਼ੇ ਪਾਸ ਹੈ, ਫਿਰ ਕੱਲ੍ਹ ਸੀਲ ਕਿਉਂ ਹੋਇਆ ਹੋਟਲ? ਜੇਕਰ ਨਕਸ਼ੇ ਪਾਸ ਹੈ, ਫਿਰ ATP ਦੋਸ਼ੀ ਏ, ਫਿਰ ATP ਨੇ ਕਿਉਂ ਕੀਤਾ? MTP ਮਿਹਰਬਾਨ ਸਿੰਘ ਦੋਸ਼ੀ ਏ। ਇਹ ਸਾਰਾ
ਹੁਣ ਕੀ ਮੰਗ ਕੀ ਹੈ? ਤੁਸੀਂ ਸ਼ਿਕਾਇਤ ਥਾਣਾ ਰਣਜੀਤ ਐਵਨਿਊ ਦਿੱਤੀ, ਕੀ ਮੰਗ ਕਰਦੇ ਹੋ ਪੁਲਿਸ ਕਮਿਸ਼ਨਰ ਪਾਸੋਂ?
ਮੈਂ ਮਾਨਯੋਗ ਪੁਲਿਸ ਕਮਿਸ਼ਨਰ ਜਿਹੜੇ ਹੈਗੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਬਹੁਤ ਵਧੀਆ ਅਫਸਰ ਹੈ। ਮੈਂ ਉਹਨਾਂ ਨੂੰ ਕੱਲ੍ਹ ਵੀ ਵੇਖਿਆ, ਵਧੀਆ ਕੰਮ ਕਰਦੇ ਆ।
ਹੁਣ ਅੱਜ ਦੇ
ਅੱਜ ਜਿਹੜਾ ਹੈਗਾ, ਮੈਂ ਉਹਨਾਂ ਨੂੰ ਜਦੋਂ ਮੇਰੇ ਨਾਲ ਘਟਨਾ ਹੋਈ ਹੈ, ਮੈਂ ਉਸੇ ਵੇਲੇ ਬਾਹਰ ਜਾ ਕੇ ਗੱਡੀ 'ਚ ਬਹਿ ਕੇ ਉਹਨਾਂ ਨੂੰ WhatsApp ਤੇ ਮੈਸੇਜ ਪਾਤਾ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਫੋਨ ਕੀਤਾ, ਉਹਨਾਂ ਮੇਰਾ ਫੋਨ ਨਹੀਂ ਪਿਕ ਕੀਤਾ, ਪਤਾ ਨਹੀਂ ਕਿਤੇ ਬਿਜ਼ੀ ਹੋਣਗੇ। ਦੁਬਾਰਾ ਫਿਰ ਮੈਂ ਕਾਲ ਕੀਤੀ, ਉਹਨਾਂ ਨੇ ਚੁੱਕਿਆ। ਦੁਬਾਰਾ ਫਿਰ ਮੈਂ ਮੈਸੇਜ ਪਾਇਆ ਵੀ CCTV footage ਕਢਾਈ ਜਾਵੇ, ਇਹ ਤਾਂ ਜ਼ਰੂਰ ਹੋਏਗੀ ਕਿਤੇ ਨਾ ਕਿਤੇ, ਕਿਉਂਕਿ ਮੈਂ ਗਿਆ ਵਾਂ ATP Varinder Mohan ਦੇ ਕਮਰੇ 'ਚ। ਜੇ ਮੇਰੀ ਮਨਸ਼ਾ ਇਹਦੇ ਨਾਲ ਲੜਨ ਦੀ ਹੁੰਦੀ ਤੇ ਮੈਂ MTP ਮਿਹਰਬਾਨ ਦੇ ਕਮਰੇ 'ਚ ਜਾਣਾ ਸੀ। ਇਹ MTP ਮਿਹਰਬਾਨ ਦੇ ਕਮਰੇ 'ਚ ਉੱਠ ਕੇ ਦੋਵੇਂ ਪਿਓ ਪੁੱਤਰ ਆਏ ਆ ਔਰ ਦੋਵਾਂ ਪਿਓ ਪੁੱਤਰ ਆ ਕੇ, ਪਲੱਸ ਜਿਹੜੇ ਉੱਥੇ ਇਹਨਾਂ ਦੇ ਭਾਈਵਾਲ ਬੈਠੇ ਸੀ, ਜਿਹੜੇ ਪਾਪ ਦੀ ਹੱਟੀਆਂ ਚਲਾਉਂਦੇ ਆ, ਉਹਨਾਂ ਨੇ ਮੇਰੇ ਤੇ ਹਮਲਾ ਕਰਤਾ। ਵਰੁਣ ਜੀ ਨੇ ਮੈਨੂੰ ਨਾਂ ਨਹੀਂ ਪਤਾ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ। ਇੱਕ ਪਾਸੇ ਇਹਨਾਂ ਮੈਨੂੰ ਰਾਜ਼ੀਨਾਮੇ ਦੇ ਮੈਸੇਜ ਭੇਜੇ, ਮੈਨੂੰ ਫੋਨ ਕੀਤੇ।
ਇਹ ਹੁਣ ਮੈਂ ਐਪੀਸੋਡ ਤੋਂ ਬਾਅਦ।
ਐਪੀਸੋਡ ਤੋਂ ਬਾਅਦ, ਉਹ ਵੀ ਮੇਰੇ ਕੋਲ ਰਿਕਾਰਡ ਹੈਗਾ। ਤੇ ਦੂਜੇ ਪਾਸੇ ਮੇਰੇ ਖਿਲਾਫ ਝੂਠੀ ਕੰਪਲੇਂਟ ਦੇਣ ਚਲੇ ਗਏ। ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਪੱਗ ਲੱਥੀ ਏ। ਮੈਂ ਫੇਰ ਚੈਲੰਜ ਕਰਕੇ ਕਹਿੰਦਾ ਵਾਂ, ਜਿਹੜੇ ਜਿਹੜੇ ਲੋਕ ਕਹਿੰਦੇ ਆ, ਜਿਹੜੇ ਸਰਦਾਰ ਜੀ ਮੇਰੇ ਭਰਾ ਏ, ਮੈਂ ਉਹਨਾਂ ਨੂੰ ਜਾਣਦਾ ਨਹੀਂ, ਮੇਰੀ ਉਹਨਾਂ ਨਾਲ, ਮੈਨੂੰ ਨਹੀਂ ਪਤਾ, ਮੇਰੀ ਇੰਟਰਵਿਊ ਨਹੀਂ ਹੋਈ, ਪਰ ਮੈਨੂੰ ਹੁਣ ਪਤਾ ਲੱਗਾ ਵੀ ਉਹ ਰੰਜਨ ਅਗਰਵਾਲ ਦੇ ਭਾਈ ਵਾਲਾ ਹੋਟਲ 'ਚ ਉਹਨਾਂ ਦੀ ਭਾਈ ਵਾਲੀ ਏ।
ਇੰਟਰੋਡਕਸ਼ਨ ਨਹੀਂ ਹੋਈ।
ਮੈਂ ਕਹਿੰਦਾ ਉਹ ਸ਼ਹੀਦਾਂ ਸਾਹਿਬ ਸਵੇਰੇ ਆਣ, ਉੱਥੇ ਸੌਗੰਧ ਚੁੱਕ ਲੈਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਮੀਡੀਆ ਸਾਹਮਣੇ, ਤੁਹਾਡੇ ਸਾਹਮਣੇ, ਮੈਂ ਭਰਾ ਤੁਸੀਂ ਪਹੁੰਚੇ ਹੋ, ਵੀ ਸੁਭਾਸ਼ ਸਹਿਗਲ ਦਾ ਪੱਗ ਕੋਈ ਲੱਥੀ ਵੀ ਏ, ਪੱਗ ਮਤਲਬ ਕਿਤੇ ਹੱਥ ਵੀ ਲੱਗਾ ਹੈ, ਸਹਿਗਲ ਦਾ ਕੋਈ ਰੋਸ਼ ਹੈਗਾ ਤੇ ਮੈਨੂੰ ਜੋ ਹਰਜਾਨਾ ਕਹਿਣਗੇ ਮੈਂ ਭੁਗਤਣ ਨੂੰ ਤਿਆਰ ਆ।
ਲਾਈ ਹੈ।
ਨੰਬਰ 2, ਅੱਜ ਕਿੰਨੀਆਂ ਨਜਾਇਜ਼ ਉਸਾਰੀਆਂ ਹੋ ਰਹੀਆਂ, ਕਿੰਨਾ ਸ਼ਹਿਰ ਆਵਾਜ਼ਾਂ ਚੁੱਕ ਰਿਹਾ ਹੈ,
ਹਰ ਹਲਕੇ 'ਚ ਹੋ ਰਹੀ ਹੈ।
ਹਰ ਹਲਕੇ 'ਚ ਹੋ ਰਹੀ ਹੈ। ਔਰ ਇਹਦੇ 'ਚ ਮਿਲੀ ਭੁਗਤ ਕਿਹਨਾਂ ਦੀ ਹੈ? ਅਫਸਰਸ਼ਾਹੀ ਦੀ। ਜੇਕਰ ਕਿਤੇ ਕੋਈ ਧੂੰਆਂ ਨਿਕਲਦਾ ਹੈ, ਤਦ ਹੀ ਅੱਗ ਲੱਗੀ ਹੁੰਦੀ ਹੈ। ਜੇ ਅੱਗ ਲੱਗੀ ਤਾਂ ਤਦ ਹੀ ਧੂੰਆਂ ਨਿਕਲਣਾ ਨਾ। ਮੈਂ ਤਾਂ ਅੱਜ ਕੰਪਲੇਂਟਾਂ ਕਰਨੀਆਂ ਸ਼ੁਰੂ ਹੋਇਆ, ਪਰ ਮੇਰਾ ਰਿਕਾਰਡ ਚੈੱਕ ਕਰ ਲਓ, ਜਿਹੜੀਆਂ ਮੈਂ ਕੰਪਲੇਂਟਾਂ ਅੱਜ ਤੱਕ ਕੀਤੀਆਂ, ਉਹਦੇ ਵਿੱਚ ਮੈਂ ਰਿਮਾਈਂਡਰ ਪੱਤਰ ਦਿੱਤੇ ਆ ਔਰ ਮੈਂ ਕਾਰਵਾਈ ਕਰਾਈ ਹੈ। ਕੋਈ ਇੱਕ ਕੰਪਲੇਂਟ ਦੱਸ ਦਿਓ ਜਿੱਥੇ ਮੈਂ ਕਾਰਵਾਈ ਨਹੀਂ ਕਰਾਈ। ਫਿਰ ਤਾਂ ਮਤਲਬ ਇਹ ਬਾਕੀਆਂ ਨੂੰ ਮੁੱਲ ਦਿੰਦੇ ਹੋਣਗੇ। ਇਹ ਦੱਸਣ ਵੀ ਸਹਿਗਲ ਨੂੰ, ਰੰਜਨ ਅਗਰਵਾਲ ਕਹਿੰਦਾ ਨਾ ਵੀ ਸਹਿਗਲ ਨੇ 2 ਲੱਖ ਰੁਪਏ ਮੰਗਿਆ ਹੈ। ਰੰਜਨ ਅਗਰਵਾਲ ਸਵੇਰੇ ਸ਼ਹੀਦਾਂ ਸਾਹਿਬ ਆ ਜੇ, ਆਪਣੇ ਮੁੰਡੇ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਵੀ ਸਹਿਗਲ ਨੇ 2 ਲੱਖ ਰੁਪਇਆ ਮੰਗਿਆ ਹੈ, ਤੇ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਏ।
ਜੀ।
ਹਾਂਜੀ, ਰੰਜਨ ਅਗਰਵਾਲ ਜੀ ਬੋਲ ਰਹੇ?
ਬੋਲਣਾ ਪਿਆ ਜੀ।
ਰਜਨ ਜੀ, ਮੈਂ R BHARAT ਤੋਂ ਰਾਹੁਲ ਪੁੰਜ ਐਡਵੋਕੇਟ ਗੱਲ ਕਰ ਰਿਹਾ।
ਹੁਕਮ ਜੀ।
ਇਹ ਅੱਜ ਜਿਹੜਾ ਕਾਫੀ ਉੱਥੇ ਗਹਿਮਾ ਗਹਿਮ ਹੋਈ ਹੈ MTP branch ਦੇ ਵਿੱਚ ਸੁਭਾਸ਼ ਸਹਿਗਲ ਉਹਨਾਂ ਨਾਲ, ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਕੀ ਗੱਲਬਾਤ ਹੋਈ ਹੈ ਭਾਜੀ?
ਭਾਜੀ ਕੋਈ ਗੱਲਬਾਤ ਨਹੀਂ ਹੋਈ। ਇੱਕ ਆਪਣਾ ਇੱਕ ਬਿਲਡਿੰਗ ਬਣਦੀ ਪਈ ਹੈ ਜੀ ਆਪਣਾ ਘਿਓ ਮੰਡੀ।
ਓਕੇ।
ਹਾਂਜੀ, ਉਹਦੇ ਨਕਸ਼ੇ ਪਾਸ ਹੈ, ਸਭ ਕੁਝ ਪਾਸ ਹੈ। I was out of station, ਮੈਂ ਕੈਲਕਟਾ ਸੀ ਜੀ।
ਠੀਕ ਹੈ। ਓਕੇ।
ਤੇ ਉਹ ਮੇਰੇ ਉੱਥੇ ਮੇਰੇ ਬੇਟੇ ਦੇ ਪਾਰਟਨਰ ਨੇ, ਉਹ ਤੇ ਕਾਰਪੋਰੇਸ਼ਨ ਆਏ ਸੀ MTP ਨਾਲ ਗੱਲ ਕਰਨ ਵਾਸਤੇ ਕੋਈ ਬਿਲਡਿੰਗ ਸਿਲਸਿਲੇ ਬਾਰੇ।
ਜੀ।
ਇਹਨੇ ਚ ਸੁਭਾਸ਼ ਸਹਿਗਲ ਆਇਆ।
ਜੀ।
ਉਹਨੇ ਨਾ ਉਹਨੂੰ ਕਿਹਾ, ਗੱਲ ਸੁਣ ਤੂੰ ਜਿੱਥੇ ਮਰਜ਼ੀ ਭੱਜ ਲਾ।
ਤੁਹਾਡੇ ਬੇਟੇ ਦੇ ਪਾਰਟਨਰ ਨੂੰ?
ਹਾਂਜੀ।
ਤੁਹਾਡੇ ਬੇਟੇ ਦੇ ਪਾਰਟਨਰ ਨੂੰ ਕਿਹਾ?
ਜੀ।
ਓਕੇ।
ਕਿ ਤੇਰੇ ਕੋਲ 2 ਲੱਖ ਮੰਗਿਆ ਸੀ।
ਜੀ।
ਤੂੰ 2 ਲੱਖ ਪਹੁੰਚਾਇਆ ਨਹੀਂ ਹਾਲੇ ਤੱਕ।
ਜੀ।
ਤੇ ਆਪਾਂ ਤੇਰੀ ਬਿਲਡਿੰਗ ਨਹੀਂ ਬਣਨ ਦੇਣੀ ਆਪਾਂ।
ਜੀ।
ਉਹਨੇ ਕਿਹਾ, ਯਾਰ ਤੁਹਾਡੇ ਨਕਸ਼ੇ ਪਾਸ ਹੈ ਤਾਂ ਗੁੰਡਾ ਟੈਕਸ ਉਹਦਾ ਤੁਹਾਨੂੰ ਦਈਏ ਤੁਹਾਨੂੰ।
ਬਿਲਕੁਲ ਬਿਲਕੁਲ।
ਕਹਿੰਦਾ ਗੁੰਡਾ ਟੈਕਸੀ ਸਮਝ ਲਾ, ਗੁੰਡਾ ਟੈਕਸੀ ਸਮਝ ਲਾ। ਹਾਂਜੀ।
Okay okay.
Subhash Sehgal ਜਿਹੜੀ ਚਾਹੇ ਬਿਲਡਿੰਗ ਬਣਦੀ, ਜਿਹੜੀ ਚਾਹੇ ਨਹੀਂ ਬਿਲਡਿੰਗ ਬਣਦੀ।
ਜੀ ਜੀ।
ਉਹ ਕਹਿੰਦਾ ਇਹ ਗੁੰਡਾ ਟੈਕਸ ਆਪਾਂ ਵੀ ਨਹੀਂ ਦੇਣਾ।
ਜੀ।
ਇੰਨੀ ਗੱਲ ਤੋਂ ਉਹਨੂੰ ਦੋ ਤਿੰਨ ਗਾਲਾਂ ਕਰਦੀਆਂ।
ਜੀ।
ਉਹ ਭਾਈ ਸਾਹਿਬ ਗੁਰਮੁਖ ਸਿੱਖ ਹੈ ਉਹ ਬੰਦਾ।
ਜੀ।
ਅੰਮ੍ਰਿਤਧਾਰੀ ਹੈ, ਤਲਵਾਰ ਪਾਈ ਦੀ ਉਹਨੇ।
ਜੀ।
ਹਾਂਜੀ, ਉਹਨੇ ਕਿਹਾ ਗਾਲਾਂ ਕੱਢੀ ਮੈਨੂੰ।
ਜੀ।
ਅੰਮ੍ਰਿਤ ਛਕਿਆ ਉਹਨੇ।
ਇਹ ਸਾਰੀ ਕਨਵਰਸੇਸ਼ਨ ਸੁਭਾਸ਼ ਸਹਿਗਲ ਤੇ ਤੁਹਾਡੇ ਬੇਟੇ ਦੇ ਪਾਰਟਨਰ ਦੀ ਹੋਈ ਹੈ?
ਉਹਨੇ ਕਿਹਾ ਮੈਂ ਹਾਂਜੀ, ਉਹਨੇ ਕਿਹਾ ਗਾਲ ਨਾ ਕੱਢੀ ਮੈਨੂੰ, ਮੈਂ ਗਾਲ ਨਾ ਕੱਢੀ ਉਹਨੇ। ਇਹਨੇ ਦੋ ਜਗ੍ਹਾ ਕਰਕੇ ਉਹਨੂੰ ਧੱਕਾ ਮਾਰਤਾ ਉਹਨੂੰ ਤੇ ਨਾਲੇ ਹੱਥ ਮੰਗੜੀ ਪੱਗ ਲਾਤੀ ਉਹਦੀ।
ਓਕੇ। ਓਕੇ।
ਪੱਗ ਲਾਤੀ ਇਹਨੇ ਉਹਦੀ, ਨਾਲ ਨਾਲ ਕਮੀਜ਼, ਇੱਕ ਕਮੀਜ਼ ਪਾੜਤੀ ਉਹਨੂੰ, ਨਾਲ ਇਹਨਾਂ ਇੱਕ ਬੰਦਾ ਇੱਕ ਹੋਰ ਸੀ ਨਾਲ, ਐ ਧੱਕਾ ਮਾਰ ਕੇ ਕਮੀਜ਼ ਪਾੜਤੀ ਉਹਦੀ ਬੰਦੇ ਦੀ।
ਜੀ।
ਤੇ ਕਮੀਜ਼
ਤਾਂ ਬਿਲਕੁਲ ਉਹ ਤਾਂ ਜੋ ਸੱਚਾਈ ਹੈ, ਉੱਥੇ ਸੀਸੀਟੀਵੀ ਹੈਗੇ, ਕੈਮਰੇ ਸਭ ਸਾਹਮਣੇ ਆ ਜਾਣੇ ਆ ਜੀ।
ਹਾਂਜੀ, ਨਾਲੇ ਨਾ ਇਹਨੇ ਉਹ ਕਮੀਜ਼ ਪਾੜਤੀ। ਉਸ ਤੋਂ ਬਾਅਦ ਜੀ ਨਹੀਂ, ਆਪਾਂ ਚਾਹੁੰਦੇ ਹਾਂ ਕਿ ਉਹ ਬੰਦੇ ਨੂੰ ਇਨਸਾਫ ਮਿਲੇ ਬੰਦੇ ਨੂੰ।
ਤਾਂ ਹੁਣ ਕੀ ਚਾਹੁੰਦੇ ਕੀ ਜੇ ਤੁਸੀਂ? ਜੀ।
ਉਸੇ ਵਕਤ ਹੀ ਮੈਂ ਆ ਗਿਆ ਭਾਈ ਸਾਹਿਬ ਉੱਥੇ।
ਜੀ।
ਮੈਂ ਜਦੋਂ ਮੇਰੀ ਸ਼ਕਲ ਵੇਖੀ, ਮੈਂ ਕਿਹਾ, ਓਏ ਕੀ ਕਰਦੇ ਪਏ ਹੋ? ਇਹ ਸਾਰੇ ਭੱਜ ਗਏ, ਇਹ ਸਾਰੇ ਲਾਗੇ ਭੱਜ ਗਏ, ਅੱਗੇ ਲੱਗੇ।
ਜੀ। ਜੀ।
ਮੈਂ ਤੇ ਮੇਰਾ ਨਾਲ ਦੋਸਤ ਸੀ ਨਾਲ, ਇਹ ਭੱਜ ਗਏ।
ਜੀ ਜੀ।
ਤੇ ਸਰ, ਆਪਾਂ ਤੇ ਇਹੋ ਹੀ ਚਾਹੁੰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹ ਸ਼ਹਿਰ ਗੁੰਡਿਆਂ ਦਾ ਗੁੰਡਾ ਰਾਜ ਥੋੜ੍ਹਾ ਹੈਗਾ। ਇਸ ਬੰਦੇ ਦੇ
ਬਿਲਕੁਲ। ਜੀ।
ਆਲਰੇਡੀ ਚਾਰ ਪਰਚੇ ਚੱਲਦੇ ਪਏ ਨੇ।
ਜੀ।
ਰੇਪ ਦਾ ਕੇਸ ਇਸ ਬੰਦੇ ਤੇ ਚੱਲਦਾ ਪਿਆ ਹੈ।
ਚਲੋ ਫਿਲਹਾਲ ਉਹ ਤੁਹਾਡੇ ਨਾਲ ਅਸੀਂ ਵੱਖ ਗੱਲਬਾਤ ਕਰਾਂਗੇ ਜਦੋਂ ਤੁਸੀਂ ਸਾਨੂੰ ਬੁਲਾਓਗੇ, ਪਰ ਫਿਲਹਾਲ ਮੈਂ ਇਸ ਮੈਟਰ ਤੇ ਤੁਹਾਡੇ ਕੋਲ ਪੱਖ ਲੈਣਾ ਸੀ।
ਹਾਂਜੀ। ਹਾਂਜੀ।
ਮੈਂ ਕਾਰਪੋਰੇਸ਼ਨ ਗਿਆ ਸੀ, ਉੱਥੇ ATP Varinder Mohan ਉਹਨਾਂ ਦੇ ਕਮਰੇ 'ਚ ਤੋੜ ਫੋੜ ਹੋਈ ਸੀ, ਅਸੀਂ ਉਹ ਸਾਰੀਆਂ ਕੈਪਚਰ ਕਰ ਲਈਆਂ ਵੀਡੀਓਜ਼।
ਹੂੰ।
ਉਸ ਤਾਂ ਮੈਂ ਪੁੱਛਿਆ ਕਿ ਝਗੜਾ ਤੁਹਾਡੇ ਨਾਲ ਇੰਟਰ ਸੀ, ਇਸ ਕਰਕੇ ਮੈਂ ਤੁਹਾਡਾ ਪੱਖ ਲੈਣਾ।
ਹਾਂਜੀ। ਮੇਰੇ ਨਾਲ ਹੀ ਨਹੀਂ, ਮੇਰੇ ਪਾਰਟਨਰ ਆਇਆ ਜੀ।
Thank you, thank you.
Welcome.
ਤੇ ਸੁਭਾਸ਼ ਸਹਿਗਲ ਦਾ ਕੋਈ ਝਗੜਾ ਹੋਇਆ ATP office corporation, ਕੀ ਸ਼ਿਕਾਇਤਾਂ ਆਈਆਂ ਦੋਵਾਂ ਧਿਰਾਂ ਨੂੰ?
ਸਾਡੇ ਕੋਲੋਂ ਇੱਕ ਰੰਜਨ ਅਗਰਵਾਲ ਵੱਲੋਂ ਕੰਪਲੇਨ ਆਈ ਹੈ ਤੇ ਇੱਕ ਸੁਭਾਸ਼ ਸਹਿਗਲ ਵੱਲੋਂ ਕੰਪਲੇਨ ਆਈ ਹੈ ਕਿ ਅੱਜ ਕਿਸੇ ਚੀਜ਼ ਨੂੰ ਲੈ ਕੇ ਉੱਥੇ ਇਕੱਠੇ ਹੋਈ ਕਾਰਪੋਰੇਸ਼ਨ ਆਫਿਸ, ਜਿੱਥੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਵਾ। ਆਪਾਂ ਦੋਨੋਂ ਪਾਰਟੀ ਬੁਲਾ ਕੇ ਵੈਰੀਫਾਈ ਕਰਦੇ ਹੋਏ ਹਾਂ, ਜੋ ਵੀ ਬਣਦੀ ਕਾਰਵਾਈ ਆਪਾਂ ਅੱਗੇ ਲਿਆਵਾਂਗੇ।